ਸਵਾਗਤ ਹੈ ਦਰਸ਼ਕੋ, Real Fact News ਨੂੰ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਦਰਸ਼ਕੋ, ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੈ, ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਅੱਜ ਜਿਹੜਾ ਅਹ, ਬੜੇ ਇਹ ਵਿਰਾਗਮਈ ਦਿਨ ਹੁੰਦੇ ਆ, ਸੋਗਮਈ ਦਿਨ ਹੁੰਦੇ ਆ ਸਾਡੇ ਸਿੱਖ ਇਤਿਹਾਸ ਦੇ ਵਿੱਚ। ਅਹ, ਇੱਕੀ ਪੋਹ ਨੂੰ ਜਿਹੜਾ ਅਹ, ਗੁਰੂ ਮਹਾਰਾਜ ਨੇ, ਸੱਤ ਪੋਹ ਨੂੰ, ਮਾਫ ਕਰਨਾ, ਇੱਕੀ ਤਰੀਕ ਨੂੰ ਜਿਹੜਾ ਇਤਿਹਾਸਕ ਦਿਨ ਇਹ ਸੀਗਾ ਕਿ ਅਨੰਦਪੁਰ ਸਾਹਿਬ ਦਾ ਕਿਲ੍ਹਾ ਅ, ਗੁਰੂ ਗੋਬਿੰਦ ਸਿੰਘ ਜੀ ਨੇ ਛੱਡਿਆ, ਸਰਸਾ ਨਦੀ ਤੇ ਵਿਛੋੜਾ ਪਿਆ ਤੇ ਸਾਡੀ ਸਿੱਖ ਜਗਤ ਦੇ ਵਿੱਚ ਜਿਹੜਾ ਇਹ ਦਿਨ ਸੋਗਮਈ ਦਿਨਾਂ ਵਜੋਂ ਅ, ਜਿਹੜੇ ਯਾਦ ਕੀਤੇ ਜਾਂਦੇ ਆ। ਅਸੀਂ ਇਸ ਵਕਤ ਪਿੰਡ ਬੁਰਜ ਹਮੀਰਾ ਦੇ ਬੱਸ ਸਟੈਂਡ ਦੇ ਉੱਪਰ ਮੌਜੂਦ ਹੈ, ਜਿੱਥੇ ਪਿੰਡ ਬੁਰਜ ਹਮੂ- ਹਮੀਰਾ ਦੇ ਸਮੂਹ ਨਗਰ ਨਿਵਾਸੀਆਂ ਨੇ, ਨੌਜਵਾਨਾਂ ਨੇ, ਯੂਥ ਨੇ, ਸਾਰੇ ਪਿੰਡ ਨੇ ਰਲ ਮਿਲ ਕੇ ਜਿਹੜਾ ਇੱਥੇ ਦੁੱਧ ਦਾ ਲੰਗਰ ਅ, ਸ਼ਹੀਦੀ ਦਿਹਾੜਿਆਂ ਨੂੰ, ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਆ, ਉਹਨਾਂ ਦੀ ਯਾਦ ਦੇ ਵਿੱਚ ਅ, ਦੁੱਧ ਦਾ ਲੰਗਰ ਲਗਾਇਆ ਹੈ ਔਰ ਇਹ ਲੰਗਰ ਹੈ ਜਿਹੜਾ ਬੀਤੇ ਕੱਲ ਤੋਂ ਚੱਲ ਰਿਹਾ ਹੈ ਔਰ ਲਗਾਤਾਰ ਜਿਹੜਾ ਪੰਜ ਛੇ ਦਿਨ ਤੱਕ ਇਹ ਲੰਗਰ ਹੈ ਦੁੱਧ ਦਾ ਚੱਲੂਗਾ। ਮੇਰੇ ਨਾਲ ਇਸ ਵਕਤ ਅ, ਪਿੰਡ ਦੇ ਮੌਜੂਦ ਸ਼ਖਸੀਅਤਾਂ ਮੌਜੂਦ ਨੇ, ਐਸਡੀਓ ਸਾਹਿਬ ਅ, ਗੁਰਮੀਤ ਸਿੰਘ ਜੀ ਮੌਜੂਦ ਨੇ। ਐਸਡੀਓ ਸਾਹਿਬ, ਅ, ਬੜਾ ਉੱਦਮ ਹੈ ਨੌਜਵਾਨਾਂ ਦਾ, ਕਿਉਂਕਿ ਇਹ ਦਿਨ ਸਿੱਖ ਇਤਿਹਾਸ ਦੇ ਵਿੱਚ ਵਿਰਾਗਮਈ ਦਿਨਾਂ ਵਜੋਂ, ਸੋਗਮਈ ਦਿਨਾਂ ਵਜੋਂ ਅ, ਅ, ਯਾਦ ਕੀਤੇ ਜਾਂਦੇ ਆ ਔਰ ਕਈ ਜਗ੍ਹਾ ਲੋਕ ਅ, ਨੀਚੇ ਪੈਂਦੇ ਆ ਔਰ ਇੱਥੇ ਜਿਹੜਾ ਨੌਜਵਾਨਾਂ ਦੇ ਵਿੱਚ ਇਹ ਸੋਚ ਲੈ ਕੇ ਆਏ ਆ ਨੌਜਵਾਨ, ਦੁੱਧ ਦਾ ਲੰਗਰ ਤੁਸੀਂ ਖੁਦ ਦੇਖ ਰੇਖ ਕਰ ਰਹੇ ਹੋ, ਕੀ ਕਹਿਣਾ ਚਾਹੋਗੇ ਦੋ ਸ਼ਬਦ?
ਬਸ ਪਹਿਲਾਂ ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ Real Fact News ਦਾ, ਜਿਨ੍ਹਾਂ ਨੇ ਸਾਡੇ ਆਪਦੇ ਮਾਧਿਅਮ ਰਾਹੀਂ ਸਾਡੇ ਕੋਲ ਇੱਥੇ ਪਹੁੰਚ ਕੇ ਇਹ ਉਪਰਾਲਾ ਕੀਤਾ ਹੈ ਦੇਸ਼ਾਂ ਵਿਦੇਸ਼ਾਂ 'ਚ ਖਬਰ ਪਹੁੰਚਾਉਣ ਦਾ।
ਕੋਈ
ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਜਿਹੜਾ ਅਸੀਂ ਸਾਡੇ ਪਿੰਡ ਦੇ ਨੌਜਵਾਨਾਂ ਨੇ, ਐਨ ਆਰ ਆਈ ਵੀਰਾਂ ਨੇ, ਛੋਟਾ ਜਿਹਾ ਨਗਰ ਹੈ ਬੁਰਜ ਹਮੀਰਾ, ਸਾਰੇ ਪਿੰਡ ਨੇ ਰਲ ਮਿਲ ਕੇ ਬਹੁਤ ਵੱਡਾ ਉਦਮ ਕੀਤਾ ਹੈ। ਹਰ ਸਾਲ ਦੀ ਤਰ੍ਹਾਂ ਇਹ ਸਾਡਾ ਦੁੱਧ ਪਿਆਉਣ ਦਾ ਪ੍ਰੋਗਰਾਮ ਉਲੀਕਿਆ ਜਾਂਦਾ ਹੈ। ਅੱਜ ਤੀਸਰੇ ਦਿਨ ਦੇ ਵਿੱਚ ਅਸੀਂ ਸ਼ਾਮਲ ਹਾਂ।
ਤੀਸਰੇ ਦਿਨ ਚ ਹੈ।
ਤੀਸਰੇ ਦਿਨ ਦੇ ਵਿੱਚ ਤੇ ਲਗਾਤਾਰ ਇਹਨੂੰ ਸੱਤ ਦਿਨ, ਤੀਹ ਤਰੀਕ ਤੱਕ ਇਹ ਦੁੱਧ ਦੇ ਲੰਗਰ ਲਾਏ ਜਾਣੇ ਆ।
ਹੂੰ
ਦੀਨਾ ਸਾਹਿਬ ਦੀ ਧਰਤੀ ਹੈ ਸਾਡੇ ਨੇੜੇ, ਜਿਹੜਾ ਮਹਾ ਸਥਾਨ ਆ, ਸਾਡੇ ਤੀਰਥ ਸਥਾਨ ਹੈ, ਉਹਦੇ ਨੇੜੇ ਸਾਡਾ ਪਿੰਡ ਹੈ ਤੇ ਜੀਟੀ ਰੋਡ ਦੇ ਉੱਤੇ ਸਾਡਾ ਇਹ ਜਿਹੜਾ ਵਿਲੱਖਣ ਪ੍ਰੋਗਰਾਮ ਹੈ, ਹਰ ਸਾਲ ਦੀ ਤਰ੍ਹਾਂ ਚੱਲਦਾ ਹੈ ਤੇ ਸਾਡੇ ਪਿੰਡ ਦਾ, ਸਾਡੇ ਐਨ ਆਰ ਆਈ ਵੀਰਾਂ ਦਾ, ਖਾਸ ਕਰਕੇ ਨੌਜਵਾਨ ਪੀੜ੍ਹੀ ਦਾ, ਜਿਨ੍ਹਾਂ ਨੇ ਹਰ ਸਾਲ ਦੀ ਤਰ੍ਹਾਂ ਇਨੀ ਕੜਾਕੇ ਦੀ ਠੰਡ ਦੇ ਵਿੱਚ ਇਹ ਪੁਰਜੋਰ ਜਿਹੜੇ ਯਤਨ ਕੀਤੇ ਆ ਤੇ ਇਹ ਪ੍ਰੋਗਰਾਮ ਇੱਦਾਂ ਚੱਲਦਾ ਹੈ।
ਬਿਲਕੁਲ ਇਤਿਹਾਸਕ ਜੀ ਸੋ ਦਰਸ਼ਕੋ, ਤੁਹਾਨੂੰ ਦੱਸ ਦਈਏ ਕਿ ਦੀਨਾ ਸਾਹਿਬ ਅ, ਉਹ ਧਰਤੀ ਹੈ ਅ, ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਬਾਅਦ ਗੁਰੂ ਸਾਹਿਬ ਜੇ ਕਿਸੇ ਜਗ੍ਹਾ ਤੇ ਸਭ ਤੋਂ ਲੰਬਾ ਸਮਾਂ ਰਹੇ ਹੈ ਤਾਂ ਉਹ ਦੀਨਾ ਸਾਹਿਬ ਦੀ ਧਰਤੀ ਹੈ। ਇੱਥੇ ਜਿਹੜਾ ਗੁਰੂ ਸਾਹਿਬ ਨੇ ਭਾਗ ਲਾਏ ਹੈ ਔਰ ਇਸ ਦਾ ਜਿਹੜਾ ਆਸ-ਪਾਸ ਦਾ ਇਲਾਕਾ ਹੈ, ਅ, ਬੜੇ ਭਾਗਾਂ ਵਾਲੇ ਹਾਂ ਅਸੀਂ ਕਿ ਇਸ ਧਰਤੀ ਦੇ ਨਜ਼ਦੀਕ ਰਹਿੰਦੇ ਆ। ਜਿਵੇਂ ਐਸਡੀਓ ਸਾਹਿਬ ਨੇ ਦੱਸਿਆ ਕਿ ਅ, ਇੱਕ ਵਿਲੱਖਣ ਸੋਚ ਲੈ ਕੇ ਨੌਜਵਾਨਾਂ ਨੇ ਉੱਦਮ ਕੀਤਾ ਹੈ, ਪੂਰੇ ਪਿੰਡ ਨੇ ਸਾਥ ਦਿੱਤਾ ਹੈ, ਐਨ ਆਰ ਆਈ ਭਰਾਵਾਂ ਨੇ, ਬ- ਬੁਰਜ ਹਮੀਰਾ ਨਿਵਾਸੀਆਂ ਨੇ ਸਹਿਯੋਗ ਦਿੱਤਾ ਹੈ ਤੇ ਅ, ਅੱਗੇ ਵੀ ਅਗਲੇ ਸਾਲਾਂ 'ਚ ਵੀ ਇਹ ਜਿਹੜਾ ਇਸੇ ਤਰ੍ਹਾਂ ਨਿਰੰਤਰ ਜਾਰੀ ਰਹੂਗਾ।
ਬਿਲਕੁਲ ਜੀ, ਲਗਾਤਾਰ ਹੀ ਨਿਰੰਤਰ ਜਾਰੀ ਰਹੂਗਾ। ਹਰ ਸਾਲ ਦੀ ਤਰ੍ਹਾਂ ਇਸੇ ਸਥਾਨ ਦੇ ਉੱਤੇ ਆਪਣਾ ਮੇਨ ਰੋਡ ਦੇ ਉੱਤੇ ਜਿਹੜਾ ਦੁੱਧ ਦੇ ਲੰਗਰ ਇਦਾਂ ਹੀ ਜਾਰੀ ਰਹਿਣਗੇ ਜੀ।
ਯੂਥ ਲਈ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ?
ਯੂਥ ਲਈ ਇਹ ਸੰਦੇਸ਼ ਦੇਣਾ ਚਾਹੁੰਦੇ ਆ ਕਿ ਜਿੱਦਾਂ ਸਾਡੇ ਗੁਰੂਆਂ ਪੀਰਾਂ ਨੇ ਇਹ ਕੁਰਬਾਨੀਆਂ ਕਰਕੇ ਗਏ ਆ, ਸਾਡੇ ਸਿਰ ਤੇ ਜਿਹੜੀਆਂ ਤਾਜ ਸਜੇ ਆ, ਉਹਨਾਂ ਦੇ ਉਹਨਾਂ ਨੂੰ ਨਤਮਸਤਕ ਰਹਿਣ ਵਾਸਤੇ ਉਹਨਾਂ ਦੀ ਜਿਹੜੀਆਂ ਯਾਦਾਂ ਸਾਡੇ ਵਾਸਤੇ ਹਮੇਸ਼ਾ ਤਤਪਰ ਤਾਜ਼ਾ ਰਹਿਣ ਤੇ ਸਾਡੀ ਨੌਜਵਾਨ ਪੀੜ੍ਹੀ ਵੀ ਇਸ ਪਾਸੇ ਤੁਰੇ, ਸਾਡੇ ਧਰਮ ਦੇ ਨਾਲ ਜੁੜੇ ਤੇ ਅਸੀਂ ਉਹਨਾਂ ਦੇ ਹਮੇਸ਼ਾ ਯਾਦ ਰੱਖੀਏ।
ਬਿਲਕੁਲ। ਇੱਕ ਚੀਜ਼ ਮੈਨੂੰ ਪਤਾ ਲੱਗੀ ਹੈ ਬੜੀ ਵਧੀਆ ਕਿ ਓਨੇ ਦਿਨ ਜਿੰਨੇ ਦਿਨ ਸ਼ਹੀਦੀ ਦਿਹਾੜੇ ਚੱਲ ਰਹੇ ਹੈ, ਪਿੰਡ ਬੁਰਜ ਹਮੀਰਾ ਤੇ ਆਸ-ਪਾਸ ਦੇ ਜਿਹੜੇ ਹੈ ਅ, ਵਾਲ ਕੱਟਣ ਵਾਲੇ ਜਿਹੜੇ ਸੈਲੂਨ ਵਗੈਰਾ ਹੈਗੇ ਆ, ਉਹ ਬੰਦ ਰੱਖੇ ਜਾਣਗੇ। ਮਤਲਬ ਇਹ ਇੱਕ ਵਧੀਆ ਸੋਚ ਹੈ ਨੌਜਵਾਨਾਂ ਦੀ।
ਉਹਨਾਂ ਨੇ ਇਹ ਫੈਸਲਾ ਕੀਤਾ ਕਿ ਜਿਹੜਾ ਅਸੀਂ ਸਾਡੀਆਂ ਸ਼ਾਪਾਂ, ਜਿਹੜੀਆਂ ਦੁਕਾਨਾਂ ਹੈ, ਇਹ ਤੀਹ ਤਰੀਕ ਤੱਕ ਅਸੀਂ
ਹਾਂ, ਕੋਈ ਇਹ ਨਹੀਂ ਵੀ ਕੋਈ ਧੱਕੇ ਨਾ ਕਰਾ ਰਿਹਾ, ਪਰ ਉਹਨਾਂ ਨੇ ਆਪ ਇਹ ਸੋਚ।
ਨਹੀਂ, ਉਹਨਾਂ ਨੂੰ ਕਿਸੇ ਨੇ ਇਹ ਸੰਦੇਸ਼ ਨਹੀਂ ਦਿੱਤਾ, ਕਿਸੇ ਨੇ ਕਿਹਾ ਨਹੀਂ ਉਹਨਾਂ ਨੂੰ।
ਹਾਂ।
ਸਾਡੇ ਵਿੱਚ ਸ਼ਾਮਲ ਵੀ ਹੈ ਤੇ ਉਹਨਾਂ ਨੇ ਆਪਣੇ ਤੌਰ ਤੇ ਉਪਰਾਲਾ ਕਿਹਾ ਵੀ ਅਸੀਂ ਅਸੀਂ ਇਹ ਕੰਮ ਓਨੇ ਦਿਨ ਇਹ ਵਾਲ ਕਟਿੰਗ ਦਾ ਜਿਹੜਾ ਨਹੀਂ ਕਰਾਂਗੇ।
ਜੀ।
ਬਿਲਕੁਲ।
ਕਿਤੇ ਨਾ ਕਿਤੇ ਸ਼ਲਾਘਾਯੋਗ ਹੈ ਇਹ ਸੋਚ, ਸ਼ਲਾਘਾਯੋਗ ਹੈ।
ਬਿਲਕੁਲ,
ਜੇ ਸਾਡੇ ਯੂਥ ਦੇ ਵਿੱਚ, ਨੌਜਵਾਨਾਂ 'ਚ ਜੇਕਰ ਇਹ ਸੋਚ ਆ ਰਹੀ ਹੈ ਤਾਂ ਮੈਂ ਕਹਿੰਦਾ ਕਿ ਅਹ, ਸਾਡੀ ਕੌਮ ਨੂੰ ਤਰੱਕੀ ਕਰਨ ਤੋਂ, ਅੱਗੇ ਵਧਣ ਤੋਂ ਕੋਈ ਨਹੀਂ ਰੋਕ ਸਕਦਾ, ਕਿਉਂਕਿ ਸਾਡੀ ਕੌਮ ਦਾ ਜਿਹੜਾ ਦਾਰੋਮਦਾਰ ਹੈ ਉਹ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਹੈ, ਸਾਡੀਆਂ ਆਉਣ ਵਾਲੀਆਂ ਨਸਲਾਂ ਉਹਨਾਂ ਤੇ ਹੈ। ਜੇ ਉਹਨਾਂ ਦੇ ਵਿੱਚ ਇਹ ਸੋਚ ਆ ਰਹੀ ਹੈ, ਸੇਵਾ ਦੀ ਭਾਵਨਾ ਆ ਰਹੀ ਹੈ, ਉਹਨਾਂ ਨੇ ਕਿਹਾ ਕਿ ਅਸੀਂ ਵਾਲ ਨਹੀਂ ਕੱਟਣੇ ਜਾਂ ਕਟਵਾਉਣ ਵਾਲਿਆਂ ਨੇ ਕਿਹਾ ਕਿ ਓਨੇ ਦਿਨ ਅਸੀਂ ਕੋਈ ਅਹ, ਨਾਈ ਦੀ ਦੁਕਾਨ ਤੇ ਜਾ ਕੇ ਵਾਲ ਨਹੀਂ ਕਟਾਉਣੇ, ਤਾਂ ਇਹ ਸੋਚ ਕਿਤੇ ਨਾ ਕਿਤੇ ਸਾਡੇ ਲਈ ਇੱਕ ਚੰਗੇ ਸੰਕੇਤ ਨੇ।
ਬਿਲਕੁਲ ਜੀ, ਬਿਲਕੁਲ।
ਸੋ ਬਹੁਤ ਬਹੁਤ ਧੰਨਵਾਦ ਐਸਡੀਓ ਸਾਹਿਬ ਤੁਹਾਡਾ ਤੇ ਤੁਹਾਡੀ ਅ, ਪੂਰੀ ਟੀਮ ਦਾ। ਜੁਝਾਰ ਸਿੰਘ ਰਾਜੂ, ਹਮੇਸ਼ਾ ਇਹ ਵੀਰ ਮੈਂ ਦੱਸਣਾ ਚਾਹੁੰਦਾ ਕਿ ਅ, ਸਾਡਾ ਮੇਰਾ ਮਿੱਤਰ ਵੀ ਹੈ, ਕਾਲਜ ਟਾਈਮ ਤੋਂ ਸਾਡਾ ਯਾਰ ਹੈ ਤੇ ਹਮੇਸ਼ਾ ਪਿੰਡ ਦੇ ਅ, ਬਹੁਤ ਵਧੀਆ ਸਪੋਰਟਸਮੈਨ ਹੈ। ਪਿੰਡ ਦੇ ਹਰੇਕ ਅ, ਕੋਈ ਵੀ ਸਾਂਝਾ ਕੰਮ ਹੋਵੇ, ਸਮਾਜ ਸੇਵਾ ਦਾ ਕੰਮ ਹੋਵੇ, ਭਾਵੇਂ ਕੋਈ ਵੀ ਸਾਂਝਾ ਕੰਮ ਹੋਵੇ, ਤੇ ਜੁਝਾਰ ਹਮੇਸ਼ਾ, ਅ, ਵੈਸੇ ਨਾ ਹੀ ਅ, ਇਹਨਾਂ ਦਾ ਬਹੁਤ ਮਹਾਨ ਨਾਮ ਹੈ ਅ, ਜੁਝਾਰ ਸਿੰਘ ਜੀ ਸਾਡੇ ਸਾਹਿਬਜ਼ਾਦੇ, ਉਹਨਾਂ ਦੇ ਨਾਮ ਤੋਂ ਜਿਹੜਾ ਜੁਝਾਰ ਸਿੰਘ ਰਾਜੂ ਸ- ਅਸੀਂ ਕਹਿ ਦਿੰਦੇ ਆ। ਬਈ ਜੁਝਾਰ ਹਮੇਸ਼ਾ ਮੈਂ ਦੇਖਦਾ ਜਿੱਥੇ ਕਿਤੇ ਸਾਂਝਾ ਕੰਮ ਹੈ, ਕੋਈ ਸਪੋਰਟਸ ਦਾ ਹੈ, ਕਿਤੇ ਹੋਵੇ, ਜੁਝਾਰ ਉੱਥੇ ਹੁੰਦਾ ਹੈ।
ਬਹੁਤ ਖੁਸ਼ੀ ਦੀ ਗੱਲ ਹੈ। ਚਲੋ ਜੀ।
ਤਾਰੀ।
ਅਵਤਾਰ ਸਿੰਘ ਤਾਰੀ ਸਾਡੇ ਗਵਾਂਢੀ ਹੈ ਜੀ। ਤੇ ਸੋ ਵਾਕਈ ਅ, ਬੁਰਜ ਹਮੀਰਾ ਦੇ ਸਾਰੇ ਨੌਜਵਾਨ, ਸਾਰੀ ਨਗਰ ਦਾ ਬਹੁਤ ਧੰਨਵਾਦ ਹੈ, ਸ਼ਲਾਘਾਯੋਗ ਕਦਮ।
ਬਹੁਤ ਬਹੁਤ ਧੰਨਵਾਦ। ਸ਼ਲਾਘਾ।
ਜੀ। ਸੋ ਦਰਸ਼ਕੋ, ਅ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ ਤਾਂ ਕਿ ਹੋਰ ਪਿੰਡਾਂ ਦੇ ਵਿੱਚ ਵੀ ਜਿਹੜਾ ਯੂਥ ਹੈ ਉਹ ਅ, ਸਾਡਾ ਸਿੱਖੀ ਦੇ ਨਾਲ ਜੁੜੇ, ਇਸ ਭਾਵਨਾ ਨਾਲ ਲੈ ਕੇ ਜੁੜੇ। ਅ, ਸਭ ਤੋਂ ਅ, ਵਧੀਆ ਸੁਨੇਹਾ ਹੈ ਜਿਹੜਾ ਦਿੱਤਾ ਹੈ ਕਿ ਜਿਵੇਂ ਸ਼ਹੀਦੀ ਦਿਹਾੜੇ ਦੇ ਦਿਨ ਚੱਲ ਰਹੇ ਹੈ, ਤਾਂ ਸਾਨੂੰ ਚਾਹੀਦਾ ਹੈ ਕਿ ਅਸੀਂ ਕੋਈ ਵੀ ਅਜਿਹੀ ਅ, ਜਿਹੜਾ ਆਪਾਂ ਕੋਈ ਜਸ਼ਨ ਮਨਾਉਂਦੇ ਆ ਜਾਂ ਕੋਈ ਇਦਾਂ ਦੀਆਂ ਚੀਜ਼ਾਂ, ਉਹਨਾਂ ਤੋਂ ਪਰਹੇਜ਼ ਕਰੀਏ। ਦੂਜੀ ਗੱਲ ਹੈ, ਧੁੰਦ ਦਾ ਸਮਾਂ ਹੈ, ਅਸੀਂ ਆਪਣੀਆਂ ਗੱਡੀਆਂ ਵਗੈਰਾ ਚਲਾਉਂਦੇ ਆ ਤਾਂ ਬਹੁਤ ਸਾਵਧਾਨੀ ਦੇ ਨਾਲ ਚੱਲਣ ਦੀ ਲੋੜ ਹੈ। ਕੈਮਰਾ ਪਰਸਨ ਜਸਪ੍ਰੀਤ ਸਿੰਘ ਸੈਤੋਕੇ ਦੇ ਨਾਲ Real Fact News ਲਈ ਪ੍ਰਦੀਪ ਢਿੱਲੋਂ ਦੀ ਇਹ ਵਿਸ਼ੇਸ਼ ਰਿਪੋਰਟ।